ਸ਼ਰਮਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਕੀਮਾ ਗੇਟ ਚੌੜਾ ਬਾਜ਼ਾਰ।
ਕੀ ਹੋਇਆ ਅੱਜ ਤੁਸੀਂ ਥਾਣੇ ਆਏ ਜੀ?
ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਔਰ ਲੜਕੀ ਉੱਥੇ ਪੜ੍ਹਦੀ ਹੈ ਇੱਕ, ਉਹਦੇ ਚੱਕਰਾਂ ਦੇ ਵਿੱਚ ਉਹਨੇ ਸੁਸਾਈਡ ਕਰ ਲਿਆ ਵਾ ਤੇ ਸਾਰੇ ਸਬੂਤ ਫੋਨ 'ਚ ਹੈਗੇ ਤੇ ਫੋਨ ਪੁਲਿਸ ਵਾਲਿਆਂ ਕੋਲ ਹੈਗੇ ਆ, ਸਾਰੇ ਜਮ੍ਹਾਂ ਹੋਏ ਆ ਉਹਦੇ ਵਿੱਚ, ਉਹਨਾਂ ਕੋਲ ਸਾਰੇ ਸਬੂਤ ਹੈਗੇ ਆ। ਮੁੰਡਾ ਵੀ ਹੈਗਾ ਵਿੱਚ ਇਨਵੋਲਵ।
ਕੀ ਕਹਿੰਦਾ ਮੁੰਡਾ?
ਉਹ ਧਮਕੀਆਂ ਲਾਉਂਦਾ ਵਾ ਕਿ ਜੇ ਤੂੰ ਉਹ- ਉਹ ਮਤਲਬ ਕੀ ਆ, ਆਪਣੀ ਨਾਲ ਤੂੰ ਰੱਖਿਆ ਤੇ ਫਿਰ ਵੇਖ ਲਈ।
ਕੀ ਮੰਗ ਕਰਦੇ ਤੁਸੀਂ?
ਬਸ ਸਾਫ ਮੰਗਣ ਨਹੀਂ, ਮੇਰੇ ਬੇਟੇ ਨੂੰ ਸਾਫ ਮਿਲਣਾ ਚਾਹੀਦਾ, ਪਰਚਾ ਹੋਣਾ ਚਾਹੀਦਾ ਬਸ।
ਮੇਰਾ ਨਾਮ ਗੋਲਡੀ ਧੁੰਨਾ ਹੈ ਤੇ ਬੱਚਾ ਨਿਖਿਲ ਸ਼ਰਮਾ ਜਿਹੜਾ ਮੇਰਾ ਦੋਤਰਾ ਹੀ ਸੀ। ਇੱਕ ਕੁੜੀ ਸੀ, ਪਹਿਲੇ ਪਹਿਲੇ ਦਿਆਨੰਦ ਦੋਵੇਂ ਜਣੇ ਪੜ੍ਹਦੇ ਸੀ। ਉਹ ਤੋਂ ਇਹਨਾਂ ਦਾ ਕੋਈ ਪਿਆਰ ਮੁਹੱਬਤ ਜੋ ਵੀ ਚੱਕਰ ਚੱਲਿਆ, ਦਿਆਨੰਦ ਤੋਂ ਚੱਲਦਾ ਆਇਆ। ਕੁੜੀ ਨੇ ਇੱਥੇ ਦਾਖਲਾ ਲੈ ਲਿਆ ਤੇ ਮੁੰਡੇ ਨੂੰ ਵੀ ਮਜਬੂਰ ਕੀਤਾ, ਤੂੰ ਵੀ ਇੱਥੇ ਆ, ਤੇ ਉਹ ਮੁੰਡੇ ਨੂੰ ਮਜਬੂਰ ਕਰਤਾ, ਮੁੰਡਾ ਵੀ ਇੱਥੇ ਦਾਖਲਾ ਕਰਾ ਗਿਆ। ਇੱਥੇ ਦੋਵੇਂ ਜਣੇ ਪੜ੍ਹਦੇ ਸੀ ਚੰਗੇ ਭਲੇ। ਬਾਅਦ ਚੋਂ ਕੋਈ ਮੁੰਡਾ ਹੋਰ ਹੈਗਾ ਸੀ ਜਿਹੜਾ ਕਿ ਉਹ ਇਹਨੂੰ ਸਾਡੇ ਮੁੰਡੇ ਨੂੰ ਧਮਕੀ ਲਾਉਂਦਾ ਸੀ ਕਿ ਇਹ ਕੁੜੀ ਨੂੰ ਮੈਂ ਫਸਾ ਕੇ ਛੱਡਣਾ, ਉਹ ਪਿੱਛੇ ਹਟ ਜਾ, ਨਹੀਂ ਤੇ ਇਹਦਾ ਨਤੀਜਾ ਬੜਾ ਮਾੜਾ ਮਿਲੇਗਾ। ਕੱਲ ਇਹਨਾਂ ਨੇ ਇੱਕ ਪਤਾ ਨਹੀਂ ਕਿਹੜੀ ਕਿੰਨਾ ਚਿਰ ਚੈਟਿੰਗ ਕਰਦੇ ਰਹੇ ਆ, ਕੁੜੀ ਵੀ ਮੁੰਡਾ ਵੀ ਵਿੱਚ ਹੀ। ਇਹ ਸਭ ਕੁਝ ਮੋਬਾਈਲ ਦੇ ਵਿੱਚ ਹੈਗਾ। ਅਸੀਂ ਕਹਿੰਦੇ ਹਾਂ ਕਾਨੂੰਨੀ ਕਾਰਵਾਈ ਕਰਕੇ ਜਿਹੜਾ ਜਿਹੜਾ ਦੋਸ਼ੀ ਹੈਗਾ ਉਹਨੂੰ ਤੁਰੰਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਸਾਡਾ ਬੱਚਾ ਜਿਹੜਾ ਚਲੇ ਗਿਆ ਉਹ ਵਾਪਸ ਨਹੀਂ ਆਉਣਾ। ਅੱਗੇ ਕਿਸੇ ਹੋਰ ਦਾ ਬੱਚਾ ਨਾ ਮਰੇ ਬਸ। ਸਾਡੀ ਤੇ ਦੁਨੀਆ ਉੱਜੜ ਗਈ ਹੈ, ਹੋਰ ਕਿਸੇ ਨਾ ਉਜੜੇ। ਅਗਰ ਜੇ ਸਾਡਾ ਪਰਚਾ ਨਾ ਆਇਆ ਤੇ ਅਸੀਂ ਤੇ ਰੋਡ ਤੇ ਬੈਠਾਂਗੇ। ਇਨਸਾਫ ਲੈਣ ਵਾਸਤੇ ਜਿੱਥੇ ਤੱਕ ਜਾਣਾ ਪਏਗਾ ਅਸੀਂ ਜ਼ਰੂਰ ਜਾਵਾਂਗੇ, ਛੱਡਾਂਗੇ ਨਹੀਂ ਇਸ ਮਾਮਲੇ ਨੂੰ। ਇਹ ਕੋਈ ਮਤ ਭੁਲੇਖੇ ਰਵੇ ਕਿ ਕਿਸੇ ਨੂੰ ਕੋਈ ਖਰੀਦ ਲੇਗਾ ਜਾਂ ਕਿਸੇ ਨੂੰ ਕੋਈ ਪੈਂਚ ਪ੍ਰੈਸ਼ਰ ਪਾ ਲੇਗਾ ਕੋਈ ਲੀਡਰ ਦਾ ਜਾਂ ਇਹਦਾ ਜਾਂ ਉਹਦਾ, ਉਹ ਕੰਮ ਨਹੀਂ ਹੋਏਗਾ। ਇਨਸਾਫ ਲੈ ਕੇ ਛੱਡਣਾ ਹੀ ਬਸ, ਸਾਨੂੰ ਇਨਸਾਫ ਐਸਐਚਓ ਦੇਣਗੇ ਬਸ।
ਜੈ ਸ਼੍ਰੀ ਰਾਮ ਜੀ। ਮੈਂ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਪੰਜਾਬ ਪ੍ਰਧਾਨ ਕੌਸ਼ਲ ਸ਼ਰਮਾ, ਜੋ ਕਿ ਸਾਡਾ ਯੂਥ ਦਾ ਕੀ ਨਾਮ ਸੀ? ਨਿਖਿਲ ਨਿਖਿਲ ਸ਼ਰਮਾ ਜ਼ਿਲ੍ਹਾ ਪ੍ਰਧਾਨ ਸੀ। ਉਹਨੇ ਕੱਲ ਸੁਸਾਈਡ ਕੀਤਾ। ਉੱਥੇ ਕਿਸੇ ਲੜਕੀ ਨਾਲ ਉਹਦੀ ਗੱਲਬਾਤ ਸੀ। ਉਹਨਾਂ ਦੇ ਵਿੱਚ ਕੋਈ ਲੜਕਾ ਆ ਕੇ ਉਹਨੂੰ ਧਮਕਾ ਰਿਹਾ ਸੀ, ਤੂੰ ਇਹ ਲੜਕੀ ਨੂੰ ਛੱਡ ਦੇ। ਉਹਦੇ ਡਰਾਵੇ ਦੇ ਹਿਸਾਬ ਨਾਲ ਉਹ ਲੜਕੀ ਨੇ ਉਹਨੂੰ ਬੁਲਾਉਣਾ ਘੱਟ ਕਰ ਦਿੱਤਾ। ਕੋਈ ਚੈਟਿੰਗ ਵਗੈਰਾ ਵੀ ਹੋਈ ਹੈ ਲੜਕੀ ਨਾਲ, ਫੋਟੋਆਂ ਵੀ ਲੜਕੇ ਦੀਆਂ ਹੈਗੀਆਂ। ਸਮਝ ਨਹੀਂ ਲੱਗੀ ਉਹਨੇ ਕੱਲ ਕਿਉਂ ਸੁਸਾਈਡ ਕੀਤਾ, ਲੜਕੇ ਨੇ ਕੀ ਉਹਨੂੰ ਧਮਕਾਇਆ ਜਾਂ ਲੜਕੀ ਨੇ ਕੀ ਕਿਹਾ। ਅਸੀਂ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਹੈ, ਮੰਗ ਕੀਤੀ ਹੈ ਕਿ ਜਿਹੜੀ ਵੀ ਇੱਥੇ ਦਰਖਾਸਤ ਧਾਰਾ ਬਣਦੀ ਹੈ ਉਹ ਬੱਚਿਆਂ ਤੇ ਲਾ ਕੇ ਤੇ ਉਹਨਾਂ ਨੂੰ ਇਸ ਚੀਜ਼ ਦਾ ਉਹਨੂੰ ਇਨਸਾਫ ਦਵਾਇਆ ਜਾਏ। ਇਹ 'ਚ ਸਟੈਪ ਸਭ ਨਾਲੋਂ ਵੱਡੀ ਅਣਗਹਿਲੀ ਸਕੂਲ ਦੀ ਹੈ ਕਿ ਸਕੂਲ ਦੇ ਵਿੱਚ ਜਿਸ ਚੀਜ਼ ਦੀ ਧਿਆਨ ਨਹੀਂ ਰੱਖਿਆ ਜਾ ਰਿਹਾ, ਬੱਚੇ ਆਪਸ 'ਚ ਕੀ ਗੱਲਬਾਤ ਕਰ ਰਹੇ ਆ, ਕੀ ਨਹੀਂ ਕਰ ਰਹੇ। ਪੁਲਿਸ ਇਹਨੂੰ ਲੈ ਰਹੀ ਮਾਮਲੇ ਨੂੰ ਬੜਾ ਲਾਈਟ ਲਿਆ। ਅਸੀਂ ਪਿਆਰ ਨਾਲ ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ। ਅਸੀਂ ਮੰਗ ਰੱਖੀ ਹੈ, ਜੇ ਪ੍ਰਸ਼ਾਸਨ ਉਹ ਬੰਦਿਆਂ ਤੇ ਪਰਚਾ ਦਿੰਦਾ ਹੈ, ਸਕੂਲ ਤੇ ਵੀ ਪੁੱਛਗਿੱਛ ਹੋਣੀ ਚਾਹੀਦੀ ਹੈ ਕਿ ਉੱਥੇ ਹੋਰ ਵੀ ਬੱਚੇ ਪੜ੍ਹਦੇ ਆ। ਅਸੀਂ ਦੁਨੀਆ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਕਿ ਇਹ ਸਕੂਲਾਂ ਦੇ ਵਿੱਚ ਇਹ ਕੁਝ ਹੋ ਰਿਹਾ। ਆਪਣੇ ਬੱਚਿਆਂ ਨੂੰ ਉਹ ਸਕੂਲਾਂ 'ਚ ਪਾਓ ਜਿਹੜੇ ਸਿਕਿਉਰ ਨੇ, ਜਿੱਥੇ ਲੜਕੀਆਂ ਇਕੱਲੀਆਂ ਪੜ੍ਹਦੀਆਂ। ਕੁੜੇ ਮੁੰਡਿਆਂ ਦਾ ਇਕੱਠਿਆਂ ਸਕੂਲ ਹੋਣਾ ਨਹੀਂ ਚਾਹੀਦਾ। ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੇ ਹਾਂ।
ਕਿਉਂਕਿ ਪ੍ਰਸ਼ਾਸਨ ਜਿਹੜਾ ਸਕੂਲ ਨੇ ਉਹ ਧਿਆਨ ਦਿੰਦੇ ਹੀ ਨਹੀਂ। ਅੱਜ ਗੱਲਬਾਤ ਹੋਈ, ਲੜਕੀ ਦੀਆਂ ਫੋਟੋਆਂ ਵੀ ਗਈਆਂ ਮੋਬਾਈਲ 'ਚ, ਸਭ ਕੁਝ ਹੈਗਾ, ਚੈਟਿੰਗ ਵੀ ਹੋ ਰਹੀ, ਸਭ ਕੁਝ। ਲੜਕੀ ਨੇ ਉਹਨੂੰ ਬਲੌਕ ਕਰਤਾ, ਕੋਈ ਕਿਹੜੇ ਚੈਨਲ ਤੇ ਕੋਈ ਗੱਲਬਾਤ ਕਰਦੇ ਸੀ। ਹੁਣ ਉਹ ਚੈਨਲ ਨੂੰ ਲੜਕੀ ਦਾ ਮੋਬਾਈਲ ਮੰਗਾਉਣ, ਉਹਨੂੰ ਔਨ ਕਰਨਗੇ, ਸਾਰੀ ਚੈਟਿੰਗ ਵਿੱਚ ਆ ਜੀ। ਮੰਗ ਇਹੀ ਹੈ, ਜੋ ਬਣਦੀ ਕਾਰਵਾਈ, ਜੋ ਉਹਨਾਂ ਤੇ ਧਾਰਾ ਲੱਗਦੀ, ਉਹਨਾਂ ਨੂੰ ਪਰਚਾ ਦਿੱਤਾ ਜੀ।
ਇਹ ਅਸੀਂ ਇਹਦਾ ਅੱਜ ਪੋਸਟਮਾਰਟਮ ਲੱਗੇ ਕਰਾਉਣ, ਤਾਂ ਪੋਸਟਮਾਰਟਮ ਦੀ ਰਿਪੋਰਟ 'ਚ ਜੋ ਆਏਗਾ, ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਪਰਿਵਾਰ ਦਾ ਐਲੀਗੇਸ਼ਨ ਹੈ ਕਿ ਕਿਸੇ ਲੜਕੀ ਦੇ ਨਾਲ ਕੋਈ ਰਿਲੇਸ਼ਨ ਸੀ, ਜਿਹਨੇ ਕਿ ਇੱਕ ਮੁੰਡੇ ਨੇ ਧਮਕਾਇਆ ਤੇ ਫਿਰ ਉਹਨੇ ਇਸ ਤਰ੍ਹਾਂ ਕੀਤਾ।
ਨਹੀਂ, ਅਜੇ ਤੱਕ ਤੇ ਇਹੋ ਜਿਹੀ ਕੋਈ ਗੱਲ ਸਾਡੇ ਕੋਲ ਸਾਹਮਣੇ ਨਹੀਂ ਆਈ। ਬਾਕੀ ਉਹ ਸਟੇਟਮੈਂਟ ਲਿਖਾ ਰਹੇ ਆ। ਸਟੇਟਮੈਂਟ ਜਦੋਂ ਲਿਖਾ ਦੇਣਗੇ, ਫਿਰ ਉਸ ਤੋਂ ਬਾਅਦ ਅਸੀਂ ਜਿੱਦਾਂ ਵੀ ਸਟੇਟਮੈਂਟ ਹੋਵੇਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਇੱਥੇ ਚੌੜਾ ਬਾਜ਼ਾਰ, ਗਲੀ ਮੋਚੀਆਂ ਵਾਲੀ ਗੇਟ ਕੀ ਮੱਧ ਵਿੱਚ ਰਹਿੰਦੇ ਸੀਗੇ। ਇਹਦੀ ਮਦਰ, ਇਹਦਾ ਨਾਲ ਇਹਦਾ ਛੋਟਾ ਬ੍ਰਦਰ।